ਵੇਖੇ ਵੀ ਹਾਂ ਯਾਰ ਆ ਵੀ ਬੰਦਾ ਕੰਮ ਕਰ ਰਿਹਾ, ਮਿਹਨਤ ਕਰਦਾ, ਹੁਣ ਆ ਵੀ ਕਰਦਾ, ਆ ਵੀ ਕਰਦਾ, ਆਪਣਾ ਆਪਣਾ ਕਰੀ ਜਾਂਦੇ ਸਾਰੇ, ਆਪਾਂ ਵੀ ਕਰ ਲਈਏ, ਸਾਰੇ ਜਣੇ ਲੱਗੇ ਰਹੀਏ। ਹੁਣ ਘਰਾਂ 'ਚ ਸੁਣਨ ਵਾਲੇ ਬੰਦੇ ਆ, ਹਾਂ ਬਈ ਕਦੇ ਮੈਂ ਸਬਜ਼ੀ ਦੀਆਂ ਉਦਾਹਰਨਾਂ ਦਿੰਦਾ, ਕਦੇ ਮੈਂ ਰੋਟੀ ਬਣਾਉਣ ਦੀਆਂ, ਕਦੇ ਘਰ ਦੇ ਕੰਮ ਕਰਨ ਦੀਆਂ, ਸਫਾਈਆਂ ਦੀਆਂ। ਹੁਣ ਮੈਂ ਨੋਟ ਕਰਦਾ ਹੁੰਦਾ, ਕਈ ਬੰਦੇ ਕਹਿਣਗੇ ਇਹ ਤੇ ਜੀ ਦੁਨਿਆਵੀ ਗੱਲਾਂ ਹੀ ਕਰੀ ਜਾਂਦੇ ਆ, ਮਤਲਬ ਵੀ ਕੋਈ ਮਤਲਬ ਕਿਹੜੀਆਂ ਗੱਲਾਂ ਕਰੇ ਫਿਰ ਬੰਦਾ। ਇਹ ਤੇ ਅਧਿਆਤਮਕ ਦੀਆਂ ਗੱਲਾਂ ਕਰੋ, ਰੂਹਾਨੀਅਤ ਦੀਆਂ ਗੱਲਾਂ ਕਰੋ। ਇਹਨਾਂ ਨੂੰ ਪੁੱਛ ਲੈ ਬਹਿ ਜੇ ਤੁਹਾਡਾ ਬੇੜਾ ਵੀ ਅਧਿਆਤਮਕਤਾ ਵਰਤਣੀ ਕਿੱਥੇ ਹੈ, ਕਿੱਥੇ ਵਰਤਣੀ ਹੈ ਅਧਿਆਤਮਕਤਾ, ਕੰਮ ਕਿੱਥੇ ਆਉਣੀ ਹੈ ਜ਼ਿੰਦਗੀ 'ਚ, ਸਮਾਜ ਵਿੱਚ। ਜਿਹੜੀ ਵੀ ਕੋਈ ਬੰਦੇ ਦੀ ਪ੍ਰਾਪਤੀ ਹੈ ਨਾ, ਅਗਲਾ ਕਹਿੰਦਾ ਮੇਰੇ ਅਧਿਆਤਮਕਤਾ, ਮੈਂ ਬੜਾ ਰੂਹਾਨੀਅਤ ਹੈ, ਮੈਂ ਸ਼ਾਂਤ ਹਾਂ ਜੀ, ਮੇਰਾ ਬੜਾ ਰਸ ਹੈ ਮੇਰੀ ਜ਼ਿੰਦਗੀ 'ਚ, ਮੈਂ ਬੜੀ ਅਵਸਥਾ ਪ੍ਰਾਪਤ ਕਰ ਲਈ। ਉਹ ਅਵਸਥਾ ਤੇਰੀ ਅੱਗ ਲਾਉਣੀ ਹੈ ਜੇ ਸਮਾਜ ਦੇ ਕੰਮ ਹੀ ਨਹੀਂ ਆਈ। ਅਵਸਥਾ ਬੜੀ ਹੈ, ਅਧਿਆਤਮਕਤਾ ਬੜੀ ਹੈ, ਸਿਰ 'ਚ ਮਾਰਨੀ ਅਧਿਆਤਮਕਤਾ। ਲੋਕਾਂ ਦਾ ਤੇ ਬੇੜਾ ਰੁੜਦਾ ਜਾਂਦਾ। ਕੋਈ ਸਿੱਧੀ ਗੱਲ ਸਿੱਧੀ ਭਾਸ਼ਾ 'ਚ ਦੱਸ ਦਿਓ, ਸਿੱਧੇ ਸ਼ਬਦਾਂ 'ਚ ਦੱਸ ਦਿਓ, ਸਿੱਧੀ ਗੱਲ ਕਰੋ। ਹੁਣ ਆਪਣੇ ਬੰਦੇ ਵੇਖੇ ਨਹੀਂ ਗਈ, ਉਦਾਂ ਤੇ ਗੱਲਾਂ ਐ ਕਰਨਗੇ, ਮੰਨ ਲਓ ਹਾਂ ਬਈ ਕਿਵੇਂ ਆ ਓਏ ਤੂੰ ਕਿੱਦਾਂ, ਐਦਾਂ ਬੋਲਣਗੇ। ਜਦੋਂ ਬੰਦੇ ਸਟੇਜ ਤੇ ਚੜ ਜਾਣਗੇ, ਗੁਰੂ ਪਿਆਰਿਓ, ਬਦਲੀ ਜਾਂਦੇ ਨੇ। ਇਹ ਕੀ ਹੋ ਗਿਆ ਤੁਹਾਨੂੰ ਵੀ ਤੂੰ ਸਿੱਧੀ ਕਿਉਂ ਨਹੀਂ ਗੱਲ ਕਰਦਾ? ਉੱਥੇ ਫਿਰ ਘੁਮਾ ਘੁਮਾ ਕੇ ਸ਼ਬਦਾਂ ਦਾ ਜਾਲ ਪਾਉਣਾ ਕਹਿੰਦੇ ਆ। ਸਾਡੇ ਬੰਦਾ ਜਿਹੜਾ ਸ਼ਬਦਾਂ ਦਾ ਜਾਲ ਜ਼ਿਆਦਾ ਪਾ ਲਵੇ ਉਹਨੂੰ ਵਿਦਵਾਨ ਮੰਨਦੇ ਆ। ਸਿੱਧੀ ਗੱਲ ਕਰੋ, ਸਪਸ਼ਟ ਗੱਲ ਕਰੋ, ਸਿੱਧੇ ਲੋਕਾਂ ਦੇ ਗੱਲ ਖਾਨੇ ਪਵੇ, ਸਿੱਧੀ ਸਿੱਧੀ ਸਮਝ ਆਵੇ ਵੀ ਮੈਨੂੰ ਕੰਮ ਕਰਨ ਨੂੰ ਕਿਹਾ ਜਾ ਰਿਹਾ। ਸਿੱਧੀ ਸਿੱਧੀ ਗੱਲ ਆਵੇ ਵੀ ਆਹ ਸਾਡੀ ਪ੍ਰੋਬਲਮ ਹੈ, ਐਦਾਂ ਇਹਨੂੰ ਆਪਾਂ ਆਪਣੀ ਜ਼ਿੰਦਗੀ ਵਿੱਚ ਹੱਲ ਕਰੀਏ, ਲਾਗੂ ਕਰੀਏ। ਪਰ ਹੁੰਦਾ ਕੀ ਹੈ, ਸ਼ਬਦਾਂ ਦਾ ਜਾਲ ਪਾਇਆ ਜਾਂਦਾ ਹੈ। ਕਿੰਨਾ ਮੰਨ ਲਓ ਵੀ ਔਖੇ ਔਖੇ ਤਰੀਕੇ ਨਾਲ ਸਮਝਾਉਣ, ਉਹਦੇ ਨਾਲ ਕੀ ਹੁੰਦਾ ਹੈ ਕਿ ਲੋਕੀ ਇਹ ਸਮਝ ਲੈਂਦੇ ਆ ਵੀ ਬੜਾ ਵਿਦਵਾਨ ਹੈ, ਬੱਲੇ ਬੱਲੇ ਵੀ ਭਾਸ਼ਾ ਇਦਾਂ ਦੀ ਬੋਲਦਾ ਹੈ, ਬੜਾ ਪੜ੍ਹਿਆ ਲਿਖਿਆ, ਪਰ ਆਮ ਬੰਦੇ ਦੇ ਪੱਲੇ ਕੱਖ ਨਹੀਂ ਪੈਂਦਾ। ਹੁਣ ਮੰਨ ਲਓ ਸਮਾਜ ਹੀ ਤੇ ਸੁਧਾਰਨਾ ਹੈ, ਆਪਣੀ ਫੈਮਿਲੀ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਜੀਵਨ ਨੂੰ ਸੁਧਾਰਨਾ ਹੈ। ਅਧਿਆਤਮਕਤਾ ਸਿਰ 'ਚ ਮਾਰਨੀ ਹੈ ਜਦੋਂ ਪਤਾ ਹੀ ਨਾ ਲੱਗੇ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਵਿਖਾਈਏ। ਕਿਸੇ ਦੀ ਅਧਿਆਤਮਕਤਾ ਕਿੰਨੀ ਕੁ ਹੈ ਉਹਦੀ ਪ੍ਰੈਕਟੀਕਲਟੀ ਤੋਂ ਦਿਸਦਾ, ਉਹਦਾ ਵਿਹਾਰ ਕਿੱਦਾਂ ਦਾ, ਉਹਦਾ ਵਿਹਾਰ, ਉਹਦਾ ਰਿਲੇਸ਼ਨ ਕਿੱਦਾਂ ਦਾ ਲੋਕਾਂ ਨਾਲ।
ਹੁਣ ਬਾਹਰੀ ਰੂਪ ਵਿੱਚ ਕਿਵੇਂ ਪਤਾ ਲੱਗ ਜਾਂਦਾ ਵੀ ਬੰਦਾ ਜੀ ਇਹ ਭਾਸ਼ਾ ਬੜੀ ਸੋਹਣੀ ਬੋਲਦਾ ਹੈ, ਇਹਨੇ ਚੋਲਾ ਪਾਇਆ ਹੈ, ਇਹਨੇ ਪੱਗ ਗੋਲ ਬੰਨੀ ਹੈ, ਇਹਨੇ ਚਿੱਟੀ ਪੱਗ ਬੰਨੀ ਹੈ, ਇਹਨੇ ਨੀਲੀ ਬੰਨੀ ਹੈ, ਇਹ ਬੜਾ ਗੁਰਸਿੱਖ ਦਾੜਾ ਰੱਖਿਆ, ਬੜਾ ਐਦਾਂ ਪਤਾ ਲੱਗਦਾ। ਸਾਡੇ ਪਾਤਸ਼ਾਹ ਤੇ ਬਾਰ-ਬਾਰ ਬਾਰ-ਬਾਰ ਕਹਿੰਦੇ ਰਹੇ, ਕਹਿੰਦੇ ਉਹ ਤੁਸੀਂ ਇਕੱਲੇ ਬਾਹਰੀ ਰੂਪ ਨੂੰ ਨਾ ਕਹੀ ਜੋ ਵੀ ਅਸੀਂ ਬੜੇ ਕੱਪੜੇ ਪਾਏ ਐ, ਅਸੀਂ ਬਾਹਰੀ ਚਿੰਨ੍ਹ ਪਾ ਲਏ, ਅਸੀਂ ਜੋਗੀ ਬਣ ਗਏ। ਮਹਾਰਾਜ ਕਹਿੰਦੇ ਮੈਂ ਨਹੀਂ ਮੰਨਦਾ ਇਹਨਾਂ ਗੱਲਾਂ ਨੂੰ। ਕਿਸੇ ਬੰਦੇ ਦੀ ਹੁਣ ਆਪਾਂ ਆਮ ਸੁਣਦੇ ਨਹੀਂ, ਬੜਾ ਗੁਰਸਿੱਖ ਪਰਿਵਾਰ ਹੈ ਜੀ, ਬਹੁਤ ਰੰਗਿਆ, ਸਾਰਾ ਟੱਬਰ ਹੀ ਗੁਰਸਿੱਖ। ਹੁਣ ਅਗਲਾ ਪੁੱਛੇ ਵੀ ਕਿਵੇਂ, ਮਤਲਬ ਤੁਸੀਂ ਕਿਵੇਂ ਵੇਖ ਲਿਆ ਵੀ ਗੁਰਸਿੱਖ ਹੈ? ਸਾਰੇ ਸਵੇਰੇ ਉੱਠ ਪੈਂਦੇ ਆ, ਨਿਤਨੇਮ ਪਾਠ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਦਾੜੇ ਰੱਖੇ ਆ, ਕੇਸ ਰੱਖੇ ਆ। ਇੰਨੇ ਨਾਲ ਨਹੀਂ ਪਤਾ ਲੱਗਣਾ। ਜੇ ਸਾਰਿਆਂ ਦਾ ਪਤਾ ਕਰਨਾ ਹੈ, ਵੇਖਿਓ ਵੀ ਕੰਮ ਮਨ ਲਾ ਕੇ ਕਰਦੇ, ਉੱਥੇ ਬੇਈਮਾਨੀ ਤੇ ਨਹੀਂ ਕਰਦੇ, ਹੇਰਾ ਫੇਰੀਆਂ ਤੇ ਨਹੀਂ ਕਰਦੇ, ਠੱਗੀਆਂ ਤੇ ਨਹੀਂ ਮਾਰਦੇ, ਉੱਥੇ ਕੀ ਕਰਦੇ ਆ? ਬਾਹਰੋਂ ਵੇਖ ਕੇ ਕਿਵੇਂ ਪਤਾ ਲੱਗ ਗਿਆ? ਤੇ ਇਸੇ ਕਰਕੇ ਪਾਤਸ਼ਾਹ ਨੇ ਕਿਹਾ ਬਾਰ-ਬਾਰ, ਕਹਿੰਦੇ ਜੋਗੀਓ, ਬਾਹਰ ਲਮਕਦੀਆਂ ਮੁੰਦਰਾਂ ਵੇਖ ਕੇ ਨਹੀਂ ਪਤਾ ਲੱਗ ਜਾਂਦਾ ਵੀ ਤੂੰ ਜੋਗੀ ਬਣ ਗਿਆ। ਸਰੀਰ ਤੇ ਮੜੀ ਵਿਭੂਤ ਨੂੰ ਵੇਖ ਕੇ ਨਹੀਂ ਪਤਾ ਲੱਗ ਜਾਂਦਾ ਵੀ ਤੂੰ ਜੋਗੀ ਬਣ ਗਿਆ। ਤੇਰੇ ਸਰੀਰ ਤੇ ਖਿੰਥਾ ਪਾ ਲਈ, ਚੋਲਾ ਪਾ ਲਿਆ, ਕਫਨੀ ਪਾ ਲਈ, ਤੇ ਇਹਦਾ ਮਤਲਬ ਨਹੀਂ ਵੀ ਤੂੰ ਜੋਗੀ ਬਣ ਗਿਆ। ਹੱਥ 'ਚ ਫੜ ਕੇ ਜੋਗੀਆਂ ਵਾਲਾ ਡੰਡਾ ਤੇ ਹੱਥ 'ਚ ਫੜ ਕੇ ਇੱਕ ਪਾਤਰ ਕਮੰਡਲ ਕਹਿ ਲਈਏ ਆਪਾਂ ਭਾਵੇਂ, ਹੱਥ 'ਚ ਡੰਡਾ ਫੜ ਲਿਆ, ਹੱਥ 'ਚ ਆ ਖੜਾਵਾਂ ਪਾ ਕੇ, ਇਹਦੇ ਤੋਂ ਪਤਾ ਨਹੀਂ ਲੱਗ ਜਾਂਦਾ ਵੀ ਤੂੰ ਜੋਗੀ ਬਣ ਗਿਆ। ਤੇਰੇ ਕੰਮ ਕਿੱਦਾਂ ਦੇ ਆ ਇੱਥੋਂ ਪਤਾ ਲੱਗੂ। ਇਹੀ ਸਾਨੂੰ ਕਹਿਣਗੇ। ਹੁਣ ਲੋਕੀ ਤੇ ਰਿਸ਼ਤੇ ਕਰ ਦਿੰਦੇ ਕੁੜੀਆਂ ਦੇ, ਅਗਲਾ ਕਹਿੰਦਾ ਯਾਰ ਬੜਾ ਗੁਰਸਿੱਖ ਪਰਿਵਾਰ ਹੈ, ਬਾਅਦ 'ਚ ਪਤਾ ਲੱਗਦਾ ਇਹ ਤੇ ਠੱਗ ਨਿਕਲੇ ਹੋਏ, ਇਹ ਤੇ ਤੰਗ ਕਰਦੇ ਆ। ਜਿਹੜੀ ਸੱਸ ਸਵੇਰੇ ਨਿਤਨੇਮ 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 ਕਰੀ ਜਾਂਦੀ ਸੀ ਤੇ ਮੁੜ ਕੇ ਸਾਰਾ ਦਿਨ ਉਹ ਗਾਲਾਂ ਵੀ ਉਸੇ ਜ਼ਬਾਨ ਨਾਲ ਹੀ ਕੱਢੀ ਜਾਂਦੀ ਹੈ, ਕੁੱਤੀਏ ਬਿੱਲੀਏ ਕਹਿੰਦੀ ਹੈ, ਸਹੁਰਿਆਂ ਨੂੰ ਗਾਲਾਂ ਕੱਢਦੀ ਹੈ, ਉਹਦੀ ਮਾਂ ਨੂੰ ਗਾਲਾਂ ਕੱਢਦੀ ਹੈ, ਤੇਰੀ ਮਾਂ ਇਦਾਂ, ਤੇਰੇ ਭਰਾ ਇਦਾਂ, ਤੇਰਾ ਪਿਓ ਇਦਾਂ। ਉਹ ਸਾਰਾ ਦਿਨ ਉਹ ਕਹਿੰਦੇ ਮੈਂ ਤੇ ਬੜਾ ਗੁਰਸਿੱਖ ਵੇਖਿਆ ਸੀ, ਬੜੀ ਇਹ ਤੇ ਮਾਲਾ ਫੇਰਦੀ ਸੀ। ਗੁਰਸਿੱਖ ਨੂੰ ਵੇਖ ਕੇ ਲਿਆਂਦੀ ਸੀ ਵੀ ਇਹ ਬੜੀ ਗੁਰਸਿੱਖ ਹੈ। ਉਹ ਬਾਹਰੀ ਰੂਪ ਵੇਖ ਲਿਆ, ਬਾਹਰੀ ਦਸਤਾਰ ਵੇਖ ਲਈ, ਬਾਹਰੀ ਪਹਿਰਾਵਾ ਵੇਖ ਲਿਆ। ਤਾਂ ਮੇਰੇ ਪਾਤਸ਼ਾਹ ਕਹਿੰਦੇ ਸੀ ਬਾਹਰੋਂ ਵੇਖ ਕੇ ਕੋਈ ਜੋਗੀ ਨਹੀਂ ਬਣ ਜਾਂਦਾ, ਬਾਹਰੋਂ ਦਿਸ ਕੇ ਕੋਈ ਬ੍ਰਾਹਮਣ ਨਹੀਂ, ਤੇ ਬਾਹਰੋਂ ਵੇਖ ਕੇ ਕੋਈ ਗੁਰਸਿੱਖ ਨਹੀਂ। ਤਾਂ ਕਰਕੇ ਉਹਨਾਂ ਨੇ ਕਿਹਾ ਨਹੀਂ ਮੁੰਦਾ ਸੰਤੋਖ ਸਰਮ ਪਤ ਚੋਲੀ। ਕਹਿੰਦੇ ਆ ਜਿਹੜੀ ਮੁੰਦਰਾਂ ਪਾਈ ਫਿਰਦੇ ਹੋ, ਆ ਸੰਤੋਖ ਦੀਆਂ ਮੁੰਦਰਾਂ ਪਾਓ। ਤੁਹਾਡੇ ਕੰਨ ਨੇ ਜਿਹੜੇ ਸਿਫਤਾਂ ਸੁਣਨ ਵਾਸਤੇ ਲੋਕੀ ਸਿਫਤਾਂ ਕਰਨ ਵੀ ਜੋਗੀ ਬੜੇ ਕਮਾਲ ਦੇ, ਜੋਗੀ ਰੱਬ ਵਰਗੇ, ਜੋਗੀਆਂ ਨੂੰ ਮੱਥੇ ਟੇਕਦੀ ਹੈ ਦੁਨੀਆ। ਸਿਫਤਾਂ ਸੁਣਨ ਦੇ ਆਦੀ ਉਹ ਨਿੰਦਿਆ ਸੁਣੀ ਨਹੀਂ ਜਾਂਦੀ। ਜੇ ਗਲਤ ਬੋਲਦਾ ਤੇ ਪ੍ਰੋਬਲਮ ਪੈ ਜਾਂਦੀ ਹੈ। ਕੰਨਾਂ ਨੂੰ ਸੰਤੋਖੀ ਬਣਾਓ। ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਮਿਹਨਤ ਰੂਪੀ ਝੋਲੀ ਪਾਓ, ਮਿਹਨਤ ਪਰਿਸ਼ਰਮ ਕਰੋ, ਮਿਹਨਤ ਕਰੋ, ਮੰਗਦੇ ਨਾ ਫਿਰੋ। ਧਿਆਨ ਕੀ ਕਰੈ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਮੁੰਦਾ ਸੰਤੋਖ ਸ਼ਰਮ ਪੱਤ ਝੋਲੀ, ਉਹ ਪਾਤਰ ਜਿਹੜਾ ਹੱਥ 'ਚ ਫੜੀ ਫਿਰਦੇ ਆ ਤੇ ਝੋਲੀ, ਕਹਿੰਦੇ ਮਿਹਨਤ ਵਾਲੀ ਰੱਖੋ, ਆ ਕੀ ਚੱਕੀ ਫਿਰਦੇ ਹੋ, ਇੱਕ ਝੋਲੀ ਇੱਕ ਹੱਥ 'ਚ, ਇਹ ਮਿਹਨਤ ਕਰੋ ਤੁਹਾਨੂੰ ਇਹ ਹੱਥ ਨਾ ਅੱਡਣਾ ਪਵੇ ਕਿਸੇ ਦੇ ਅੱਗੇ। ਸ਼ਰਮ ਪਤ ਝੋਲੀ ਧਿਆਨ ਕੀ ਕਰੈ ਬੇਭੂਤ। ਕਹਿੰਦੇ ਚੇਤਾ ਹੀ ਰੱਖ ਲਿਆ ਕਰੋ ਮੌਤ ਨੂੰ, ਵੀ ਮੌਤ ਹੈ ਤੇ ਇੱਕ ਦਿਨ ਸਰੀਰ ਨੇ ਰਾਖ ਹੋ ਜਾਣਾ, ਰਾਖ ਮਲਣ ਦੀ ਤੁਹਾਨੂੰ ਲੋੜ ਨਹੀਂ ਆ। ਰਾਖ ਮਲਣ ਦੀ ਕੀ ਲੋੜ ਹੈ? ਐਵੇਂ ਸਿਰ 'ਚ ਸਵਾਹ ਪਾਈ ਫਿਰਦੇ ਆ ਤੁਸੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਬਾਹਰੀ ਰੂਪ ਵੇਖ ਕੇ ਨਹੀਂ ਪਤਾ ਲੱਗ ਜਾਂਦਾ। ਧਿਆਨ ਕੀ ਕਰੈ ਵਿਭੂਤ ਖਿੰਥਾ ਕਾਲ, ਮੌਤ ਨੂੰ ਯਾਦ ਰੱਖਣ ਰੂਪੀ ਖਿੰਥਾ ਪਾ ਕੇ ਰੱਖੋ। ਲੋੜ ਨਹੀਂ ਹੈ ਪਾਉਣ ਦੀ ਵੀ ਮੈਂ ਪਾ ਗਈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਕਹਿੰਦੇ ਕੁਆਰੀ ਕਾਇਆ ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖੋ, ਇਹ ਅਸਲੀ ਜੁਗਤੀ ਹੈ। ਵਿਕਾਰਾਂ ਤੋਂ ਬਚਾਉਣ ਦਾ ਮਤਲਬ ਹੈ ਘਰ ਵਾਲੀ ਹੈਗੀ ਹੈ ਤੇ ਉਹਦੇ ਨਾਲ ਪਿਆਰ ਰੱਖ। ਇੱਕ ਥਾਂ ਤੇ ਜਿੱਥੇ ਤੇਰਾ ਵਾਅਦਾ, ਤੇਰੀ ਤੂੰ ਵਾਅਦਾ ਕੀਤਾ ਹੈ, ਜਿੱਥੇ ਵਚਨਬੱਧਤਾ ਹੈ, ਉੱਥੇ ਉਸ ਵਚਨ ਨੂੰ ਨਿਭਾ, ਪੱਕਾ ਰਹਿ। ਜਿੱਥੇ ਇੱਕ ਵਾਰੀ ਬਚਨ ਕਰਦਾ ਹੈ, ਗੱਲ ਹੁੰਦੀ ਹੈ ਇੱਕ ਪ੍ਰੋਮਿਸ ਦੀ, ਗੱਲ ਹੁੰਦੀ ਹੈ ਸਚਾਈ ਦੀ। ਚੋਰੀ ਹੈ ਨਾ ਜਿਹੜੀ ਆਪਣੇ ਆਪ ਨੂੰ ਬੜਾ ਤੰਗ ਕਰਦੀ ਹੈ। ਦੱਸ ਕੇ ਖਾਧਾ ਮਾਸ ਮਾੜਾ ਨਹੀਂ, ਚੋਰੀ ਖਾਧੇ ਗੰਢੇ ਆਲੂ ਵੀ ਮਾੜੇ ਆ, ਆਲੂ ਵੀ ਮਾੜੇ ਆ ਜੇ ਚੋਰੀ ਖਾਧੇ ਜਾਣ। ਉਹ ਪਰੇਸ਼ਾਨ ਕਰਨਗੇ, ਅੰਦਰ ਤੰਗ ਕਰਨਗੇ, ਉਲਝਾਉਣਗੇ, ਪਰੇਸ਼ਾਨ ਕਰਨਗੇ। ਸਪਸ਼ਟਤਾ ਜਿਹੜੀ ਹੈ ਨਾ ਉਹ ਬੜੀ ਜ਼ਰੂਰੀ ਹੁੰਦੀ ਹੈ, ਬੜੀ ਲਾਜ਼ਮੀ ਹੁੰਦੀ ਹੈ, ਨਹੀਂ ਤੇ ਜ਼ਿੰਦਗੀ ਦੀ ਚਾਲ ਹੀ ਬਦਲ ਜਾਂਦੀ ਹੈ। ਮੈਂ ਬੇਸ਼ੱਕ ਇਸ ਕੱਲ ਨੂੰ ਇਸ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਸੀ। ਤੁਸੀਂ ਨਾ ਕਿਸੇ ਦੁਕਾਨ ਤੇ ਦੋ ਥੱਲੇ ਆਲੂ ਡਿੱਗੇ ਪਏ ਐ ਦੁਕਾਨਦਾਰ ਦੇ, ਛੋਟੀ ਜਿਹੀ ਗੱਲ ਹੈ, ਚੱਕ ਕੇ ਫੜਾ ਦਿਓ, ਆ ਤੇਰੇ ਦੋ ਆਲੂ ਵੱਧ ਪੈ ਗਏ ਜਾਂ ਆ ਥੱਲੇ ਡਿੱਗੇ ਪਏ ਐ, ਤੇ ਫਿਰ ਉਹਨੇ ਐ ਫੜਾ ਕੇ ਫਿਰ ਚਾਲ ਵੇਖੋ। ਪਰ ਜੇ ਪਵਾਲੇ ਆਲੂ 2 ਕਿਲੋ ਪਾਤੇ ਅਗਲੇ ਨੇ ਤੇ ਥੱਲੇ ਚਾਰ ਡਿੱਗੇ ਪਏ ਸੀ, ਚਾਰੇ ਤਾਂ ਹੌਲੀ ਦੇਣੇ ਚੁੱਕ ਕੇ ਐ ਪਾ ਲਓ ਲਿਫਾਫੇ 'ਚ, ਫਿਰ ਤੁਰਿਓ। ਫਿਰ ਐ ਹੋਣਾ ਵੀ ਕੋਈ ਵੇਖ ਨਾ ਲਵੇ, ਛੇਤੀ ਛੇਤੀ ਇੱਕ ਪਾਣ ਲੱਗਿਆ, ਫਿਰ ਸਪੀਡ ਚਾਲ ਬਦਲ ਗਈ, ਚਾਲ ਸਿਰਫ ਚਾਰ ਆਲੂਆਂ ਨੇ ਚਾਲ ਖਰਾਬ ਕਰਤੀ। ਕਿੱਥੇ ਐ ਜਾਣਾ ਸੀ, ਕਿੱਥੇ ਐ ਸੁੰਗੜਿਆ ਸੁੰਗੜਿਆ ਜਾਂਦਾ।
ਹੈ ਕਿ ਨਹੀਂ? ਬਸ ਇੱਕ ਆਲੂਆਂ ਦੀ ਗੱਲ ਨਹੀਂ, ਐਗਜ਼ਾਮਪਲ ਦੇ ਰਿਹਾ। ਸਾਰੀ ਜ਼ਿੰਦਗੀ ਸੁੰਗੜ ਜਾਂਦੀ ਹੈ ਜਦੋਂ ਚੋਰੀ ਹੋਵੇ, ਕੋਈ ਧੋਖਾ ਹੋਵੇ, ਕੋਈ ਗਲਤ ਹੋਵੇ, ਹਰ ਸਾਹ ਸੁੰਗੜ ਜਾਂਦਾ, ਉਲਝਣ ਤਾਣੀ ਪੈ ਜਾਂਦੀ ਲਾਈਫ ਵਿੱਚ, ਪਰੇਸ਼ਾਨ ਹੋਣ ਲੱਗ ਜਾਂਦੀ ਜ਼ਿੰਦਗੀ। ਤੇ ਜ਼ਿੰਦਗੀ ਦੀ ਚਾਲ ਖਰਾਬ ਕਰ ਲੈਣੀ ਬਹੁਤ ਗਲਤ ਗੱਲ ਹੁੰਦੀ ਹੈ। ਜਿਹੜੀ ਆਹ ਚੀਜ਼ ਹੈ ਨਾ ਇਦਾਂ, ਉਹ ਕੋਈ ਵੱਖਰੀ ਚੀਜ਼ ਹੈ। ਇੱਕ ਜਿਹੜਾ ਚਾਰ ਆਲੂਆਂ ਪਿੱਛੇ ਤੁਸੀਂ ਨੋਟ ਕਰੋ ਵੀ ਜਿਹੜਾ ਬੰਦਾ ਇਦਾਂ ਕਰੂ, ਮੰਨ ਲਓ ਕੋਈ ਇੱਥੋਂ ਹੀ ਚੱਕ ਕੇ ਲੈ ਜੇ, ਕੋਈ ਕੋਕ ਦੀ ਬੋਤਲ ਹੀ ਲੈ ਜੇ ਚੱਕ ਕੇ, ਕੋਈ ਦੁੱਧ ਹੀ ਲੈ ਜੇ, ਨਿੱਕੀ ਜੀ ਚੀਜ਼ ਹੈ, ਕਿੱਡੀ ਕੁ ਵੱਡੀ ਗੱਲ ਹੁੰਦੀ ਹੈ। ਪਰ ਜੇ ਲਿਜਾਊ ਨਾ ਤੇ ਉਹਦੀ ਸਪੀਡ ਤੇਜ਼ ਹੋਊ ਮੋਟਰਸਾਈਕਲ ਦੀ, ਵੀ ਚੱਲ ਵੇਖ ਨਾ ਲਵੇ ਕੋਈ, ਪਤਾ ਨਾ ਲੱਗੇ। ਪਰ ਜੇ ਕੁਛ ਨਹੀਂ ਵਿੱਚ ਤੇ ਐ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਬਥੇਰਾ ਹੈਗਾ ਘਰੇ, ਉੱਥੇ ਲੈ ਕੇ ਪੀ ਲਾਂਗੇ। ਉਹਦੀ ਸਪੀਡ ਦਾ ਫਰਕ ਪੈ ਜਾਣਾ, ਉਹਦੇ ਜਿਹੜੇ ਡਰ ਨੇ ਉਹਦੇ ਸਾਹ ਤੰਗ ਕਰ ਦੇਣਾ, ਉਹਦੀ ਰਿਦਮ ਹਿੱਲ ਜਾਣੀ ਹੈ, ਉਹਦੀ ਸਾਰੀ ਜ਼ਿੰਦਗੀ ਦੀ ਚਾਲ ਹਿੱਲ ਜਾਣੀ ਹੈ, ਲਾਈਫ ਸਟਾਈਲ ਹਿੱਲ ਜਾਣਾ। ਇਹਨੂੰ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਜ਼ਿੰਦਗੀ ਦਾ ਸਟਾਈਲ, ਲਾਈਫ ਸਟਾਈਲ ਵੱਖਰਾ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਉਹ ਸਵਾਦ ਹੀ ਵੱਖਰਾ ਹੁੰਦਾ ਹੈ, ਉਹ ਨਜ਼ਾਰਾ ਬੜਾ ਵੱਖਰਾ ਹੁੰਦਾ ਹੈ। ਪਰ ਜਿੱਥੇ ਐਦਾਂ ਦੀ ਪ੍ਰੋਬਲਮ ਪੈ ਜਾਂਦੀ ਹੈ, ਗਲਤ ਹੋ ਜਾਂਦਾ ਜਿੱਥੇ, ਉੱਥੇ ਪੰਗਾ ਖੜਾ ਹੋ ਜਾਂਦਾ। ਤੇ ਇਮਾਨਦਾਰੀ, ਮੁੱਢਲੀ ਵਫਾਦਾਰੀ ਜਿਹੜੀ ਹੈ ਨਾ, ਮੁੱਢਲੀ ਘਰ ਵਾਲੀ ਨਾਲ ਸਾਡੀ ਮੁੱਢਲੀ ਵਫਾਦਾਰੀ ਹੈ, ਇੱਕ ਪ੍ਰੋਮਿਸ ਹੈ, ਇੱਕ ਵਾਅਦਾ ਆ, ਮੁੱਢਲੀ ਵਫਾਦਾਰੀਆਂ ਚਾਹੁੰਦੀ ਹੈ। ਜਿੱਥੇ ਕੰਮ ਕਰਦੇ ਆ ਮੁੱਢਲੀ ਵਫਾਦਾਰੀ ਹੈ ਸਾਡੀ।